ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ dairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ
ਚਾਰ ਪੰਜ ਨਗ।
4 ਤੋਂ 5 ਨਗ ਦਿਖਾਵਾਂਗੇ।
ਚਾਰ।
ਚਾਰ ਨਗ, ਠੀਕ ਹੈ ਜੀ। ਤੇ ਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛ ਦਿਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਬਾਬੇ ਸ਼ਹੀਦਾਂ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9816965751।
ਠੀਕ ਆ ਜੀ। ਤੇ ਬਾਈ ਅੱਜ ਨੀਲੀਆਂ ਇਕੱਠੀਆਂ ਕੀਤੀਆਂ ਸਾਰੀਆਂ?
ਨੀਲੀਆਂ ਕੀਤੀਆਂ ਜੀ, ਮੋਹਰਾਂ ਵੀ ਹੈਗੀਆਂ ਵਾ।
ਵਿੱਚ ਮੋਹਰਾ ਵੀ ਤੇ ਨੀਲੀ ਦੇ ਪੱਖ ਰੱਖਦੀਆਂ ਤਿੰਨ।
ਇਹ ਵੀਰ ਜੀ, ਇਹਦੇ ਦੁੱਧ 5 ਕਿਲੋ ਜੇ।
ਅੱਛਾ ਜੀ।
ਆਪਾਂ 4 ਕਰਕੇ ਦਵਾਂਗੇ।
ਠੀਕ ਹੈ ਜੀ।
ਆਈ ਹੋਈ ਆ, ਤੁਹਾਨੂੰ ਪਤਾ ਕਿ ਡੰਗਰ ਆਪਣੇ ਕੋਲ ਅੱਜ ਹੀ ਆਏ ਆ।
ਬਿਲਕੁਲ ਬਿਲਕੁਲ।
ਇਹਨੂੰ ਮਹੀਨੇ ਤੋਂ ਵੱਧ ਟਾਈਮ ਬਣੀ ਨੂੰ ਹੋਇਆ, ਪਰ ਮੈਂ ਗਾਰੰਟੀ ਕੋਈ ਨਹੀਂ ਦਿੰਦਾ।
ਅੱਛਾ ਜੀ।
ਠੀਕ ਹੈ ਗੱਲ?
ਠੀਕ ਹੈ ਜੀ।
ਆਪਾਂ ਭਾਅ ਉਦਾਂ ਦੇ ਕਰਦੇ ਆ।
ਅੱਛਾ ਜੀ।
ਦੋ ਨੰਬਰ ਵਾਲੇ ਹਿਸਾਬ ਨਾਲ ਜਾਣਗੇ ਜਿਹੜੀ ਕਰਮਾਂ ਵਾਲੀਆਂ।
ਠੀਕ ਹੈ, ਠੀਕ ਹੈ। ਲਓ ਜੀ, ਬਰੀਡ ਪੂਰੀ ਆ ਤੇ ਰੇਟ ਬਾਈ ਕਹਿੰਦਾ ਕਿ ਆਪਾਂ ਦੋ ਨੰਬਰ ਵਾਲੀਆਂ ਦਾ ਵੀ ਘੱਟ ਕਰ ਦੇਣੇ ਆ। ਤੇ 4 ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ।
ਦੁੱਧ 5 ਉੱਪਰ ਆਪਾਂ ਚਾਰ ਕਹਿੰਦਾ ਨਹੀਂ ਭਾਈ ਜੀ ਨੂੰ ਲੋਗਾ।
ਬਿਲਕੁਲ ਬਿਲਕੁਲ ਜੀ। ਲਓ।
ਇਹ ਕੁਆਲਿਟੀ ਆ, ਪਹਾੜੀ ਦੀ ਮਿਲਦੀਆਂ।
ਪਿਓਰ ਨੀਲੀ ਰਾਵੀ ਆ, ਸੂਲ ਤੱਕ ਨਿਸ਼ਾਨੀਆਂ ਕਵਰ ਕਰਦੀ ਆ ਤੇ ਚੈੱਕ ਕਰ ਸਕਦੇ ਤੁਸੀਂ। ਬਾਕੀ ਕੱਦ ਕਾਠ ਵੀ ਚੰਗਾ ਤੇ
ਸੋਹਣੀ ਭਾਜੀ, ਪਲੀ ਜੰਮੀ ਪੂਰੀ, ਅੱਖਾਂ ਬਿੱਲੀਆਂ।
ਸਹੀ ਗੱਲ ਹੈ।
ਅੱਖਾਂ ਬਿੱਲੀਆਂ।
ਮਣਕੀ ਅੱਖ ਆ ਗਈ ਜੇ। ਤੇ ਇੱਕ ਮਹੀਨੇ ਦਾ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਹੋ ਗਿਆ ਵਾ, ਬਾਕੀ ਗਾਰੰਟੀ ਕੋਈ ਨਹੀਂ। ਇਹਦਾ ਬਾਈ ਸੱਜਰ ਦਾ ਪਤਾ ਕਿੰਨਾ ਕੁ?
ਸੱਜਰ ਭਾਈ, ਇਹ ਦੁੱਧ ਐਵੇਂ ਕਹਿ ਦਈਏ ਇੰਨਾ ਚਵਾਇਆ ਉਹਦਾ, 12-13 ਕਿਲੋ ਦੁੱਧ ਲੀਟਰ ਦਾ ਚਵਾਇਆ ਵਾ।
ਅੱਛਾ ਜੀ।
ਦੂਜਾ ਨੰਬਰ ਇਹ ਜਿਹੜੇ ਵੀਰ ਕੋਲ ਆਈ, ਇਹਦੀ ਵੀਡੀਓ ਸੱਜਰ ਦੀ ਪਈ ਹੋਊ ਇਹਦੇ ਕੋਲ।
ਠੀਕ ਆ।
ਉਹ ਇਹਦੀ ਸੱਜਰ ਦੀ ਵੀਡੀਓ ਦੇ ਦਾਂਗੇ।
ਅੱਛਾ ਜੀ।
1,28,000 ਦੀ ਨਾ ਵੇਚੀ ਵੀਰ ਨੇ।
ਸੱਜਰ।
ਉਹ ਪਿਛਲੇ ਸੂਏ ਵੇਚੀ ਆ।
ਅੱਛਾ ਜੀ।
1,28,000 ਦੀ ਵਿਕੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਵੀਡੀਓ ਵੀ ਦੇ ਦਾਂਗੇ ਪਿਛਲੇ ਸੂਏ ਦੀ ਆਪਾਂ।
1,28,000 ਸੱਜਰ ਦਾ ਮੁੱਲ ਪਿਆ ਸੀ। ਬਾਕੀ ਹੁਣ
ਹੁਣ ਵੀਰ ਜੀ 4 ਕਿਲੋ ਦੁੱਧ ਕਰਕੇ ਦਵਾਂਗੇ।
ਅੱਛਾ ਜੀ।
ਮਹੀਨੇ ਤੋਂ ਦੋ ਚਾਰ ਦਿਨ ਉੱਤੇ ਨੂੰ ਬਣੀ ਨੂੰ ਹੋ ਗਏ ਜੇ, ਗਾਰੰਟੀ ਕੋਈ ਨਹੀਂ।
ਠੀਕ ਹੈ ਜੀ। ਬਾਈ ਇਹਦਾ ਰੇਟ ਫਿਰ?
ਤੇ ਦੂਜਾ ਨੰਬਰ ਇਹ ਮੇਰੀ ਬੇਨਤੀ ਆ।
ਹਾਂਜੀ।
ਮੇਰਾ ਵੀ ਟੀਕਾ ਕਿਸੇ ਘਰ ਜਾ ਕੇ ਲਵਾ ਦਈਏ।
ਅੱਛਾ।
ਸਿੱਧੀਆਂ ਗੱਲਾਂ ਜੇ।
ਨਹੀਂ, ਬਿਲਕੁਲ ਸਹੀ।
ਆਪਾਂ ਪਹਾੜੇ ਪੂੜੇ ਦਾ ਕੰਮ ਨਹੀਂ, ਇਹਦੇ ਟੀਕਾ ਲਵਾ ਦਈਏ ਤੇ ਤੋਕੜਾਂ ਮੱਝਾਂ ਟੀਕੇ ਲਵਾ ਦੀਆਂ ਵਾ।
ਲਵਾ ਸਕਦੀਆਂ, ਲਵਾ ਸਕਦੀਆਂ, ਬਿਲਕੁਲ।
ਇਹਦਾ ਮੁੱਲ ਹਾਂ ਨਾ ਭਾਈ 50 ਦੇ ਦਈਏ।
50 ਕਰ।
ਇਹਦੇ ਵੇਖੋ, ਬਰੀਡ ਵੇਖੋ ਤੁਸੀਂ, ਬਰੀਡ ਦਾ ਮੁੱਲ ਪੈਣਾ ਇਹਦਾ।
ਬਰੀਡ ਤੇ ਬਹੁਤ ਬਰੀਡ ਤੇ।
ਭਾਜੀ ਹਾਂ ਨਾ, ਨਾ ਇਹਦਾ ਲੈਣਾ 50।
ਅੱਛਾ ਜੀ।
ਤੇ ਨਾ ਲੈਣਾ 49।
ਹਾਂ।
48,000 ਦੀ ਹਾਂ ਨਾ ਦੇ ਦਾਂਗੇ।
ਠੀਕ ਆ ਜੀ। ਲਓ ਜੀ, 48,000 ਦੀ।
47,000 ਦੀ ਹਾਂ ਨਾ ਦੇ ਦਾਂਗੇ।
ਲਓ ਜੀ, 47,000 ਦੀ।
46,000 ਦੀ ਹਾਂ ਨਾ ਦੇ ਦਾਂਗੇ।
ਓਏ ਹੋਏ ਹੋਏ ਹੋਏ, ਆਫਰਾਂ ਲਾਤੀਆਂ ਬਾਈ ਨੇ।
46,000 ਦੀ। ਹੁਣ ਸਾਰੀ ਕੋਈ ਵੀਡੀਓ ਚੈੱਕ ਕਰੇ, ਨੀਲੀ ਨੂੰ ਦੱਸ ਦੇ ਵੀਡੀਓ ਮੈਂ ਲੈ ਆਉਂਦਾ।
ਅੱਛਾ ਜੀ।
46,000 ਤੋਂ 100 ਛੋਟ ਹੋਊਗੀ। ਹੁਣ ਮੇਰਾ ਵੀ 45 ਵਾਲਾ ਤੇ 44 ਵਾਲਾ ਮੈਨੂੰ ਫੋਨ ਨਾ ਲਾਵੇ ਭਾਵੇਂ।
ਠੀਕ ਆ, ਠੀਕ ਆ।
ਘਰੇ ਝੋਲੀਆਂ ਪੈਣ।
ਲਓ ਜੀ, ਪਿਓਰ ਨੀਲੀ ਰਾਵੀ ਤੇ ਕੌਡੀਆਂ।
ਹੁਣ ਵੀਰ ਜੀ ਮੇਰੀ ਇੱਕੋ ਬੇਨਤੀ, ਹੱਥ ਜੋੜ ਕੇ ਮੱਝ ਦੇ ਲਾਗੇ ਖਲੋ ਕੇ।
ਹਾਂਜੀ।
45 ਦਾ 44 ਦਾ ਫੋਨ ਨਾ ਕਰੇ, ਮੁੱਲ ਬਿਲਕੁਲ ਨਿੱਕੇ ਜੇ। ਭਾਵੇਂ ਕੋਈ ਦੋ ਨੰਬਰ ਦੇ ਮੁੱਲ ਲਵਾ ਲੇ, ਦੋ ਨੰਬਰ ਦੇ ਲਵਾ ਲੇ।
ਹਾਂਜੀ।
ਕਿਲੋ ਵੱਧ ਦੋ ਨੰਬਰ ਦੇ ਵਿੱਚ ਹੋਊਗੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਮੀਣੀ ਆ ਗਈ।
ਦੂਜੇ ਨੰਬਰ ਤੇ ਫੇਰ ਮੀਣੀ ਤੇ ਨੀਲੀ ਰਾਵੀ।
ਮੀਣੀ, ਇਹ ਤੇ ਕਿਤੇ ਤੋਹਫਾ ਹੀ ਏ।
ਬਿਲਕੁਲ ਸਹੀ ਗੱਲ ਹੈ ਜੀ।
ਪੁੱਤ ਦੇਖੋ।
ਲਓ ਜੀ, ਸੀਲੀਆਂ ਸੀਲੀਆਂ ਲੋ ਬਾ ਕਮਾਲ ਤੇ ਆਹ ਚੈੱਕ ਕਰੋ, ਕਿਆ ਕਹਿਣੇ ਆ।
ਇਦਾਂ ਦਾ ਕੋਈ ਹੱਥ ਫੇਰ ਨਹੀਂ ਦਿੰਦੀ, ਸਹੀ ਪੁੱਛੋ ਤੇ।
ਨਹੀਂ, ਸਹੀ ਗੱਲ ਹੈ ਜੀ, ਆਹ ਤੇ
ਭਾਵੇਂ ਕਿਸੇ ਦੇ ਲਾਗੇ ਬਹਿ ਵੀ ਜਾਓ ਤਾਂ ਵੀ ਨਹੀਂ ਹੱਥ ਫੇਰਨ ਦਿੰਦਾ ਇਦਾਂ ਕੋਈ।
ਨਹੀਂ, ਨਹੀਂ, ਨਹੀਂ।
ਹੈ ਤਾਂ ਨਹੀਂ ਗੱਲ?
ਸਹੀ ਗੱਲ ਹੈ ਜੀ।
ਆਹ ਵੇਖੋ।
ਇਹ ਬਾਈ ਕਿਵੇਂ ਆ?
ਤੇ ਮੂੰਹ ਵੇਖੋ ਚਿੱਟਾ, ਕੁੜੀ ਹੈਗੀ ਭਾਵੇਂ ਚੁੰਮੀਆਂ ਲੈਂਦੇ ਰਹੋ। ਸਹੀ ਗੱਲ ਜੀ। ਆਹੋ, ਹੈ ਤਾਂ ਨਹੀਂ ਗੱਲ?
ਨਹੀਂ, ਨਹੀਂ, ਸਹੀ ਗੱਲ ਆ ਜੀ। ਮੀਣੀ ਆ ਗਈ ਨਾਲੇ ਤੇ ਨੀਲੀ ਰਾਵੀ ਆ ਗਈ।
ਮੰਨਦੇ ਜੇ ਤਾਂ?
ਨਹੀਂ, ਨਹੀਂ, ਪਿਆਰ ਕਰਨਾ ਚਾਹੀਦਾ ਪਸ਼ੂਆਂ ਨੂੰ।
ਪਿਆਰ।
ਵਿੱਚ ਕੋਈ ਹੋਰ ਕੋਈ ਤੇ ਗੱਲ ਨਹੀਂ ਹੈਗੀ। ਤੇ ਬਾਈ ਇਹ ਕੋ ਕਿੱਦਾਂ, ਇਹ ਕਿਵੇਂ ਅੱਛਾ ਜੀ।
ਦੇਖੋ, ਦੁੱਧ 5 ਕਿਲੋ ਹੋਊਗਾ। ਇਹਨੂੰ ਅੱਜ 25 ਦਿਨ ਬਣੀ ਹੋ ਗਏ ਜੇ।
ਅੱਛਾ ਜੀ।
ਮੈਂ ਆਪਾਂ ਮਹੀਨਾ ਨਹੀਂ ਆਖਣਾ, ਡੇਢ ਨਹੀਂ ਕਹਿਣਾ।
ਅੱਛਾ ਜੀ।
ਕਿਸੇ ਭਰਾ ਨੂੰ ਵਹਿਮ ਦੇ ਵਿੱਚ ਨਹੀਂ ਪਾਉਣਾ।
ਬਿਲਕੁਲ, ਬਿਲਕੁਲ।
ਠੀਕ ਹੈ ਨਾ ਗੱਲ? ਸੱਚ ਦਾ ਸੱਚ ਹੀ ਰਹਿਣਾ ਵਾ।
ਸੱਚ ਦਾ ਸੱਚ ਹੀ ਰਹੇਗਾ।
ਤੇ ਇਹਦੀਆਂ ਵੇਖੋ ਸੀਲੀਆਂ ਇੱਧਰ ਵੇਖੋ, ਤੇ ਇਹਦਾ ਕੁੜੀਆ ਥਣ ਆ ਚੈਨਾਂ ਵਾਲਾ ਖੀਰਾ ਲੱਗਾ ਜੀ।
ਠੀਕ ਹੈ, ਠੀਕ ਹੈ ਬਾਈ, ਥਣ ਜਿਹੜਾ ਬਹੁਤ ਹੀ ਬੜਾ ਬਾ ਕਮਾਲ ਲੱਗਾ ਵਾ।
ਕਿਸੇ ਦੇ ਘਰ ਜਾ ਕੇ ਲੱਤ ਮਾਰ ਜੇ, ਲੱਦ ਕੇ ਲੈ ਆਵੇ ਵਾਪਸ ਇਹਨੂੰ।
ਅੱਛਾ ਜੀ।
ਫੋਨ ਲਾ ਦੇ ਭਾਜੀ, ਆਉਣ ਡਈ ਮੱਝ।
ਠੀਕ ਆ।
ਲਵਾ ਲਾਂਗੇ।
ਲਓ ਜੀ, ਲਓ ਜੀ, ਆਹ ਸੀਲੀਆਂ ਕਰੋ ਜੀ ਚੈੱਕ।
ਦੁੱਧ ਪਾ ਤੇ ਭਾਜੀ ਮੈਂ ਸੋਹਣੀ ਦਿੰਦਾ।
ਅੱਛਾ ਜੀ।
ਕਿਸੇ ਦੇ ਘਰ ਜਾ ਕੇ ਲੱਤ ਮਾਰ ਕੇ ਲੱਦ ਕੇ ਲੈ ਆਵੇ ਇਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਪਾੜੇ ਤੋਂ ਬਿਨਾਂ ਵੀ ਮਿਲ ਸਕਦੀ ਹੈ ਤੇ ਪਾੜਾ ਚਲੋ ਪਾਇਆ ਵਧੀਆ ਰਹਿੰਦਾ।
ਨਹੀਂ ਇਹ।
ਅੱਛਾ ਜੀ।
ਨਾਲ ਲਓ। ਹੈ ਵੇਖੋ ਮੂੰਹ
ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਇਹ ਭਾਜੀ ਪਹਿਲਾ ਸੂਆ ਸੂਈ ਚਲੀ ਇਹਦੇ।
ਹਾਂਜੀ ਸਰ, ਕਿੰਨਾ ਟਾਈਮ ਹੋ ਗਿਆ?
ਭਾਜੀ ਐਵੇਂ ਆਪਾਂ ਕਹਿ ਦਈਏ ਸੂਈ ਨੂੰ ਕੋਈ 3 ਮਹੀਨੇ ਦੇ ਲਾਗੇ ਤੱਕ ਟਾਈਮ ਹੋ ਗਿਆ ਜੀ।
ਅੱਛਾ ਜੀ।
ਆਪਾਂ ਗਲਤ ਕੰਮ ਨਹੀਂ ਕਰਨਾ, ਇਹ ਨਹੀਂ ਕਹਿਣਾ 20 ਦਿਨ ਹੋਏ ਤੇ ਮਹੀਨਾ ਹੋਇਆ।
ਅੱਛਾ ਜੀ।
ਬਣੀ ਨੂੰ 25 ਦਿਨ ਹੋ ਗਏ ਜੀ।
ਠੀਕ ਆ।
ਦੁੱਧ ਕੋਲ ਲੀਟਰ ਵਾਲਾ 5 ਕਿਲੋ ਜੇ।
ਅੱਛਾ ਜੀ।
ਪੰਜਾਂ ਦਾ ਵੀ ਮਾਸਾ ਘਟ ਸਕਦਾ, 100 ਗ੍ਰਾਮ ਵੱਧ ਨਹੀਂ ਸਕਦਾ।
ਬਿਲਕੁਲ, ਬਿਲਕੁਲ ਸਹੀ ਗੱਲ।
ਸਿੱਧੀਆਂ ਗੱਲਾਂ, ਅਸੀਂ ਵੱਧ ਨਹੀਂ ਕਹਿੰਦੇ, ਘੱਟ ਹੀ ਜਾਂਦੇ ਆ।
ਹਾਂਜੀ।
ਬਾਕੀ ਦਾ ਮਿਲਦਾ, ਮੈਂ ਇਹ ਗੱਲਾਂ ਕਹਿੰਦਾ, ਮਿਲਦਾ ਇਹ ਮੇਰਾ ਵਾਧਾ ਜੀ।
ਠੀਕ ਹੈ, ਇਹ ਮੈਂ ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਅਗਲੇ ਸੂਏ ਨੂੰ ਲੈਣੀਆਂ ਲਾਭ ਕਰੂਗੀ ਬਾਕੀ ਥਣ ਥੁਣ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ, ਇਹ ਵੀ ਹਿਸਾਬ ਨਾਲ ਗਿਫਟ ਹੀ ਦੇ ਦੇਣਾ ਬਾਈ ਨੇ।
ਤੁਹਾਨੂੰ ਬਾਹਰ ਵਾਲੇ ਲਾਗੇ ਕਰੋ ਕੈਮਰਾ।
ਦੀਵਾਲੀ ਦੇ ਗਿਫਟ ਹੀ ਆ।
ਇਹ ਗਿਫਟ ਹੀ ਹੈ। ਇਹ ਭਾਜੀ ਹੀਰਾ ਹੀ ਆ ਤੇ।
ਹਾਂਜੀ, ਹਾਂਜੀ।
ਮੱਝ ਕਾਹਦੀ, ਹੀਰਾ ਹੀ ਆ।
ਸਹੀ ਗੱਲ ਬਾਈ, ਇਹਦਾ ਮੁੱਲ ਫਿਰ?
ਇਹਦਾ ਸਿਰਫ ਮੁੱਲ ਪੱਕਾ 46,000 ਦੀ।
ਹਾਂਜੀ। ਇਹ ਵੀ 46?
46।
ਲਓ ਜੀ।
ਪਰ ਇਦਾਂ ਦਾ ਮੁੱਲ ਹੀਰੇ ਨਹੀਂ ਮਿਲੇ 46,000 ਦੀ।
ਬਿਲਕੁਲ, ਬਿਲਕੁਲ ਸਹੀ ਗੱਲ ਹੈ
ਆਹ ਕਿਤੇ ਮਿਲੂ 46,000 ਦੀ, 5 ਕਿਲੋ ਤੇ ਏਡੀ ਸੋਹਣੀ ਝੋਟੀ ਮੀਣੀ ਹੋਈ?
ਨਹੀਂ ਮਿਲਣੀ, ਨਹੀਂ ਮਿਲਣੀ। ਲਓ ਜੀ, ਬਿਲਕੁਲ ਹੀ ਇਹ
ਕਿਸੇ ਦੇ ਘਰ ਜਾ ਕੇ ਉਹਦਾ ਟੀਕਾ ਲਵਾ ਦੀ ਆ।
ਹਾਂਜੀ।
ਪਰ ਇਹ ਟੀਕਾ ਲਵਾਊ ਕਿਸੇ ਘਰ ਜਾ ਕੇ।
ਠੀਕ ਆ।
ਇਹ ਗਰੰਟੀਆਂ ਮੇਰੀਆਂ ਹੋਣਗੀਆਂ।
ਬਾਈ, ਤੀਜੇ ਨੰਬਰ ਤੇ ਨਹੀਂ, ਦਰਮਿਆਨਾ ਕੱਦ ਆ, ਕੋਈ ਸ਼ੱਕ ਨਹੀਂ।
ਕੱਦ ਨਾ ਵੱਡੀ ਜੇ ਨਾ ਛੋਟੀ ਜੇ।
ਬਾਕੀ ਸੀਲਿੰਗ ਵੱਲੋਂ ਤੇ ਤੁਸੀਂ ਚੈੱਕ ਕਰ ਸਕਦੇ ਜੇ। ਲਓ ਜੀ।
ਆਜੋ, ਤੁਸੀਂ ਵੀ ਧਾਰਾਂ ਲੈ ਕੇ ਨਾ ਲਓ।
ਨਹੀਂ, ਕੋਈ ਗੱਲ ਨਹੀਂ।
ਮੈਂ ਵੇਖ ਕੇ ਲੈ ਕੇ
ਨਹੀਂ, ਨਹੀਂ। ਓਕੇ ਆ। ਤੇ ਆਹ ਬਾਈ ਕਿਵੇਂ ਆ?
ਇਹ ਸੂਈ ਜੇ, ਸੂਈ ਨੂੰ ਕੋਈ 1.5 ਮਹੀਨੇ ਲੱਗ ਜਾ, ਕਿਉਂਕਿ ਬੱਚਾ ਮਰ ਗਿਆ ਇਹਦਾ।
ਅੱਛਾ ਜੀ।
ਦੁੱਧ ਕੋ ਘਰ ਵਾਲੇ 7 ਕਿਲੋ ਆਂਹਦੇ, ਪਰ ਆਪਾਂ 6 ਕਿਲੋ ਕਰਕੇ ਦਵਾਂਗੇ।
ਠੀਕ ਹੈ, ਲਓ ਜੀ।
ਠੀਕ ਹੈ ਨਾ ਗੱਲ?
ਬਿਲਕੁਲ, ਬਿਲਕੁਲ।
ਆਪਾਂ ਘਰ ਦੇ ਵੀ ਵੀਡੀਓ ਵੇਖਣ।
ਹਾਂਜੀ।
ਜਿਹਦੇ ਕੋਲ ਲਿਆਂਦੀ ਉਹ ਵੀ ਆਖੇ ਵੀਰ ਨੂੰ ਮੈਂ 7 ਕਿਲੋ ਕਿਹਾ ਸੀ, ਪਰ ਵੀਰ 6 ਕਹਿਣ ਡਿਆ।
6 ਕਹਿਣ ਡਿਆ।
ਸਹੀ ਗੱਲ ਦੀ ਗਲਤ ਗੱਲ ਆ?
ਬਿਲਕੁਲ, ਬਿਲਕੁਲ ਸਹੀ
ਜੇ ਹੁਣ ਵੀਰ ਨੇ ਕਿਹਾ 7 ਕਿਲੋ ਤਾਂ ਅਸੀਂ ਕਹੀਏ 8 ਕਿਲੋ ਦੇਣਾ ਯਾਰ, ਕਿਲੋ ਦਾ ਝੂਠ ਮਾਰ ਗਾਂਹ ਕੀਤਾ ਉਹਨੇ ਨੀ ਸਾਡੇ ਕੋਲ ਡੰਗਰ ਲੈਣਾ ਬਾਅਦ ਚ।
ਝੂਠ ਮਾਰਤਾ, ਮਾਰ। ਹਾਂਜੀ, ਹਾਂਜੀ। ਲਓ ਜੀ, ਸਿੰਗਲ ਹੱਡੀ ਆ ਗਈ ਤੇ ਵੀ ਥੋੜਾ ਜਿਹਾ ਨੀਲੀ ਦਾ ਪੱਖ ਰੱਖਦੀ ਹੈ, ਬੱਲਾ ਮੱਥਾ ਆ ਗਿਆ।
ਇਹ ਬਾਈ ਸੂਆ ਕਿੰਨਵਾਂ ਸੂਈ ਆ?
ਸੂਆ ਭਾਜੀ ਇਹ ਦੂਜਾ ਹੋਊਗਾ ਜੀ ਇਹ।
ਅੱਛਾ ਜੀ, ਠੀਕ, ਕਿਆ ਬਾਤਾਂ ਜੀ।
ਹਾਂ, ਉਧਰ ਵੇਖੋ ਸਹੀ ਕੁੜੀ, ਕਿਆ ਬਾਤ ਹੈ। ਮੈਂ ਜੇ ਦਾ ਮੀਣੀ ਘਰੇ ਰੱਖਦਾ।
ਅੱਛਾ ਜੀ, ਨਹੀਂ ਸੋਹਣੀ ਲੱਗਦੀ ਹੈ, ਸੋਹਣੀ ਲੱਗਦੀ ਘਰ ਵੀ।
ਸਹੀ ਗੱਲ ਜੀ।
ਲਓ ਜੀ, ਹੋਊਗਾ 7 ਤੇ ਬਾਕੀ 6 ਲੀਟਰ ਦੀ ਗਰੰਟੀ ਆ ਬਾਈ ਵੱਲੋਂ, ਤੇ ਸੂਆ ਦੂਸਰਾ ਸੂਈ ਆ।
ਵੇਖੋ ਸਹੀ ਦੇ ਕੀ ਬਾਤਾਂ ਲੱਗੇ ਰੰਗ ਲਾਏ ਰੱਬ ਨੇ ਨੂੰ। ਭਾਜੀ ਉਹ ਨੇੜੇ ਜਾਵੇ ਕੋਈ ਪਾਂਚ ਬਾ ਸ਼ਾਨ ਨੂੰ ਘੱਟ ਨਹੀਂ ਸਕਦਾ ਜੀ।
ਅੱਛਾ ਜੀ,
ਕਈ ਆ ਡੰਗਰ ਸਫ਼ਰ 'ਚ ਜਾਂਦਾ ਵਾ, ਕਿਸੇ 10 ਮਿੰਟ ਘੰਟਾ ਲੇਟ ਹੋ ਗਿਆ, ਕਦੇ ਕਦੇ 5-5 ਘੰਟੇ ਡੰਗਰ ਗੱਡੀ ਹੀ ਰਹਿੰਦਾ ਵਾ।
ਰਹਿੰਦਾ ਰਹਿੰਦਾ, ਸਹੀ ਗੱਲ ਆ ਬਿਲਕੁਲ ਜੀ।
ਸਹੀ ਗੱਲ ਹੈ ਨਾ?
ਗੱਡੀ 'ਚ ਕਿਹੜੇ ਪੱਠਾ ਮਿਲਣਾ ਉਹਨਾਂ ਨੇ।
ਇਹ ਵੀ ਟੀਕਾ ਕਿਸੇ ਘਰ ਜਾ ਕੇ ਲਵਾ ਸਕਦੀ ਏ।
ਠੀਕ ਹੈ ਜੀ।
ਸਿੱਧੀਆਂ ਗੱਲਾਂ ਵਾ, ਜਿਹੜੀ ਆਪਾਂ ਚੋਈ ਆ ਉਹਦਾ ਆਪਾਂ ਨੂੰ ਪਤਾ ਵਾ।
ਹਾਂਜੀ, ਅੱਛਾ ਜੀ, ਠੀਕ ਹੈ।
ਇਹ ਵੀ ਟੀਕਾ ਲਵਾ ਸਕਦੀ ਏ।
ਲਓ ਜੀ, ਟੀਕਾ ਇਹ ਵੀ ਲਵਾ ਤੇ ਚੱਡਾ ਤੁਸੀਂ ਚੈੱਕ ਕਰੋ, ਚੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਦੇਖੋ ਦੁੱਧ ਲੀਟਰ ਦਾ 6 ਕਿਲੋ ਹੋਊਗਾ ਜੀ।
ਇਹਦਾ ਭਾਜੀ ਮੁੱਲ?
ਇਹਦਾ ਮੁੱਲ ਵੀ ਹਾਂ ਨਾ ਹੀ, ਮੁੱਲ ਇਹਦਾ 50 ਕਰਾ ਲਓ ਭਾਵੇਂ 48 ਕਰਾ ਲਓ, 47,000 ਦੀ ਹੈ ਵੀ।
ਹਾਂਜੀ, ਅੱਛਾ ਜੀ, ਜਾਣ ਦੀ 46 ਜੀ,
46 ਆ, ਭੁਲੇਖਾ ਲੱਗੇ ਨਾ, ਜਿਹੜਾ ਮਰਜ਼ੀ 46 ਕੋ ਲੈ ਜੇ, ਜਿਹੜਾ ਜੀ ਕਰਦਾ ਆਣ ਕੇ 46 ਲੈ ਜੇ, ਭੁਲੇਖਾ ਲੱਗੇ ਹੀ ਨਾ ਆਪਾਂ ਨੂੰ।
46 ਦੀ ਜਿਹੜੀ ਜੀ ਕਰਦਾ ਲੈ ਜੇ, ਲੈ ਜੇ। ਲਓ ਜੀ, ਸਹੀ ਗੱਲ ਹੈ ਜੀ।
ਤੇ ਭੁਲੇਖਾ ਮੁੜ ਕੇ ਆਖੂ ਮੈਂ ਉਹ ਨਹੀਂ ਖੜਨੀ, ਆਹ ਖੜਨੀ ਆ।
ਹਾਂਜੀ ਹਾਂਜੀ, ਆਫਰ ਹੀ।
ਆਫਰ ਹੀ ਆ, ਜਿਹੜਾ ਮਰਜ਼ੀ 46 ਦੀ ਲੈ ਜੇ।
ਲਓ ਜੀ, ਦੀਵਾਲੀ ਦੀ ਆਫਰ ਲਾਤੀ ਬਾਈ ਨੇ।
ਬਸ 46 ਜੋ 100-100 ਰੁਪਇਆ ਛੋੜ ਹੀ ਹੋਣੀ ਜੇ।
ਅੱਛਾ ਜੀ, ਠੀਕ ਹੈ।
ਹਾਂ, ਤੇ ਜੇ ਮੇਰਾ ਵੀਰ ਸਾਰੀਆਂ ਇਕੱਠੀਆਂ ਉਹ ਲੈ ਜੇ ਤੇ ਫਿਰ 1000 ਹਜ਼ਾਰ ਛੋੜ
ਇਕੱਠੀ ਦਾ ਜੇ ਕੋਈ ਮਾਰ ਲੇ ਸੌਦਾ ਜੇ। ਲਓ ਜੀ, 1000 1000 45 ਦੀਆਂ ਹੀ।
45 45।
ਬਸ।
ਲਓ ਜੀ, 45 45,000 ਨਾਲ ਵਿਹੜਾ ਭਰ ਜੂ
ਵੇਖੋ ਮੁੱਲ ਅੱਜ ਤੁਸੀਂ, ਪਰ ਉਹ ਵੀ ਜੇ ਇਕੱਠੀਆਂ ਕੋ ਲਊ ਤੇ ਫਿਰ ਕੱਲੀ ਕੱਲੀ 46,000, 46 ਆ 45,000 ਤੇ 900 ਲਵਾਂਗੇ ਤੇ 45,800 ਨਹੀਂ ਲੈਣਾ ਇਹਨਾਂ ਦਾ।
ਫੇਰ, ਸਹੀ ਗੱਲ ਆ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਮੁੱਲ ਭਾਜੀ ਛੋਟੇ ਆ, ਕਹਿੰਦਾ ਮੁੱਲ ਸਹੀ ਆ।
ਨਹੀਂ ਬਿਲਕੁਲ ਬਿਲਕੁਲ ਜੀ,
ਆਹ ਵੇਖੋ ਸੀਲ ਕੱਟੀ ਵੇਖੋ, ਕਿੰਨੀ ਸੀਲੀਆਂ ਕੱਟੀ ਦੀਆਂ ਵੇਖੋ। ਖੱਬੇ ਬਹਿ ਕੇ ਜੋ, ਭਾਵੇਂ ਸੱਜੇ ਬਹਿ ਕੇ ਜਾਓ।
ਬਿਲਕੁਲ ਜੀ। ਤੇ ਮੰਨ ਲਓ ਵੀ ਜੇ ਕੋਈ ਇਕੱਠੀਆਂ ਲੈ ਲੇ ਤੇ ਇੱਕ ਤੀਰ ਵਿੱਚ ਵਿਹੜਾ ਭਰ ਦੇਣਾ ਜਾ ਕੇ, ਹਨਾ?
ਆਹ ਵੇਖੋ, ਮੈਂ ਨਾ ਰੰਗ ਲਾ ਦੇਣੇ ਜਾ ਕੇ ਇਹਦੇ ਤੇ ਸਾਰਾ
ਸਹੀ ਗੱਲ ਹੈ,
ਇਧਰ ਆਈ ਵੀਰ,
ਸੂਆ ਚੋਚ ਹੋਗੇ,
ਸਹੀ ਗੱਲ ਹੈ ਜੀ।
ਇਧਰ ਹੋ ਜਾ।
ਸਾਰੀਆਂ ਚੋਚ ਹੋਗੇ।
ਹਾਂਜੀ,
ਤੇ ਭਾਜੀ ਫੇਰ ਉਹਨੇ ਦਾ ਮਾਲ ਜੇ ਕੋਈ ਗੱਭਣ ਨਿਕਲ ਆਵੇ, ਉਹ ਗੱਭਣ ਨਿਕਲ ਆਵੇ ਤੇ ਕੱਲੀ ਦਾ ਮੁੱਲ ਮੋੜ ਦੇਣਾ ਜਿਹਨੇ।
ਕੱਲੀ ਨੇ ਮੋੜ ਦੇਣਾ, ਕੱਲੀ ਨੇ ਮੋੜ ਦੇਣਾ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਜਿੰਨੇ ਦੀਆਂ ਤਿੰਨ ਖੜਨੀਆਂ, ਕੱਲੀ ਦਾ ਮੁੱਲ ਹੀ ਮੋੜ ਦੇਣਾ ਨਾ। ਪਰ ਮੈਨੂੰ ਤੇ ਇਹਦਾ ਸਹੀ ਪੁੱਛੋ ਥਣਾਂ ਲਓ ਬੜੀ ਹੈਰਾਨਗੀ ਆਉਂਦੀ ਏ।
ਹਾਂਜੀ, ਠੀਕ ਹੈ, ਠੀਕ ਹੈ।
ਪਰ ਇਹਨੂੰ ਰੱਬ ਨੇ ਕੀ ਲਾ ਤੇ ਰਾਗ ਭਾਗ ਵੇਖੋ।
ਲਓ ਜੀ, ਐਨ ਸੀਲੀਆਂ ਤੁਸੀਂ ਚੈੱਕ ਕਰ ਸਕਦੇ, ਬਾਰ-ਬਾਰ ਉੱਠ ਕੇ ਬਹੋ।
ਹੈ ਜੇ ਗੱਲ।
ਤੇ ਬਾਈ ਚੌਥੇ ਨੰਬਰ ਤੇ ਦੱਸ ਦਿਓ।
ਮੋਟਰ ਬੰਦ ਕਰੀ ਓਏ। ਚੌਥੇ ਨੰਬਰ ਤੇ ਵੀ ਹਿਸਾਬ ਨਾਲ ਅਸਲਾ ਜਿਹਾ ਆ ਗਿਆ ਬੜਾ ਵਧੀਆ।
ਲਓ ਜੀ, ਇਹ ਟੈਂਕੀ ਆ ਹਿਸਾਬ ਨਾਲ ਤੇ।
ਇਹ ਕੋ 8 ਕਿਲੋ ਭਾਈ ਦੁੱਧ ਹੋਊਗਾ।
ਅੱਛਾ ਜੀ,
ਸੂਈ ਨੂੰ ਕੋਈ 1.5 ਤੋਂ 2 ਮਹੀਨੇ ਨੂੰ ਹੋ ਗਿਆ, ਆਪਾਂ 20 ਦਿਨ ਨਹੀਂ ਕਹਿਣੇ, 15 ਦਿਨ ਨਹੀਂ ਕਹਿਣੇ।
ਅੱਛਾ ਜੀ,
ਸਾਰੇ ਵੀਰ ਭਰਾ ਆਪਾਂ ਆਪਣੀ ਥਾਂ ਹੁਸ਼ਿਆਰੀ ਕਰਦੇ, ਚਲਾਕ ਬੜੇ ਲੋਕੀ ਸਾਡੇ ਤੋਂ ਬਾਹਰ ਨਹੀਂ ਕਰਦੇ।
ਬਿਲਕੁਲ ਬਿਲਕੁਲ ਜੀ, ਦੁਨੀਆ ਵੱਧ ਤੋਂ ਵੱਧ ਆ,
ਲੋਕਾਂ ਭਾਜੀ ਕਿਹੜੇ ਘੋੜੀਆਂ ਖੋਤੀਆਂ ਰੱਖੀਆਂ, ਲੋਕਾਂ ਮੱਝਾਂ ਰੱਖੀਆਂ ਵਾ।
ਮੱਝਾਂ ਰੱਖੀਆਂ।
ਅਗਲੇ ਨੂੰ ਪਤਾ ਲੱਗ ਜਾਣਾ ਕਿੰਨੇ ਚਿਰ ਦੀ ਸੂਈ, ਕਿੰਨੇ ਚਿਰ ਦੀ ਨਹੀਂ ਸੂਈ।
ਹਾਂਜੀ ਹਾਂਜੀ,
ਇਹ ਕੋ ਦੁੱਧ ਬਸ 8 ਕਿਲੋ, ਪਰ ਇਹਦੀ 7.5 ਕਿਲੋ ਦੀ ਗਰੰਟੀ ਹੋਊ, ਠੰਡਾ ਪਾਣੀ ਦਾ ਦੁੱਧ।
ਅੱਛਾ। ਲਓ ਜੀ, 7.5 ਹੋਊਗੀ 8 ਦੀ, ਬਾਕੀ ਚਲੋ 7.5 ਠੀਕ ਆ।
8 ਕਿਲੋ ਦੀ ਗਰੰਟੀ ਹੋਊਗੀ ਪਰ। ਵੇਖੋ ਮਈ ਦਾ ਵਜਨ ਵੇਖੋ ਤਾਂ ਵੱਡੀ ਵੇਖੋ ਮੱਝ
ਚੈੱਕ ਕਰ ਸਕਦੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਇਹਦਾ ਵਾ। ਇਹ ਸੂਆ ਭਾਜੀ, ਸੂਆ ਕਿੰਨਵਾਂ ਸੂਈ ਏ?
ਵੇਖ ਲਓ। ਹੈ ਸੂਆ ਭਾਈ ਤੀਜਾ ਜਿਹਾ, ਆਪਾਂ ਦੂਜਾ ਨਹੀਂ ਕਹਿਣਾ।
ਬਿਲਕੁਲ ਜੀ, ਸਹੀ ਗੱਲ ਆ।
ਵੱਧ ਇੱਕ ਸੂਆ ਦੱਸਣਾ, ਘੱਟ ਨਹੀਂ ਦੱਸਣਾ ਕਿਸੇ ਨੂੰ।
ਨਹੀਂ ਨਹੀਂ, ਠੀਕ ਆ ਜੀ। ਲਓ ਜੀ, ਇਹ ਵੀ ਆ ਗਈ ਨੀਲੀ ਦਾ ਪੱਖ ਰੱਖਦੀ ਆ। ਕੱਦ ਕਾਠ ਜਿਹੜਾ ਬਹੁਤ ਹੀ ਇਹਦਾ ਵੀ ਚੰਗਾ ਤੇ ਚੱਡਾ ਚੁੱਡਾ ਜਿਹੜਾ।
ਕੱਦ ਕਾਠ ਵੇਖੋ ਤਾਂ ਚਵਾਈਆਂ ਕਿਤੇ ਭਾੜੇ ਦੇ ਮਿਲਦੀ ਜੇ, ਸਾਡੇ ਘਰ ਭਾੜੇ ਦੇ ਮਿਲੂਗੀ।
ਅੱਛਾ ਜੀ,
ਕਿਸੇ ਦੇ ਘਰ ਜਾ ਕੇ ਭਾਈ ਕਈ ਨਾ ਬੰਦੇ ਕਹਿਣਗੇ ਭਾਈ ਨਹੀਂ, ਤੁਹਾਡੇ ਘਰ ਪਹਾੜੇ ਦੇ ਮਿਲੂਗੀ। ਮੁੜ ਕੇ ਟੀਕਾ ਲਵਾ ਕੇ ਮੁੜ ਕੇ ਝੱਕ ਦੇ ਫੋਨ ਨਹੀਂ ਚੁੱਕਦੇ ਕਿਸੇ ਦਾ।
ਅੱਛਾ ਜੀ।
ਹੁਣ ਕਈ ਕਿੱਦਾਂ ਚੁੱਕੀ, ਅਸੀਂ ਪਹਾੜੇ ਦੇ ਗਿਆ ਵਾ।
ਨਹੀਂ ਨਹੀਂ, ਸਹੀ ਗੱਲ ਹੈ। ਹਾਂਜੀ ਹਾਂਜੀ।
ਅਸੀਂ ਫੋਨ ਚੁੱਕੀ ਤਾਂ ਉਸੇ ਵੇਲੇ ਵੀਰ ਜੀ ਦੱਸੋ ਕੀ ਗੱਲ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇਹ ਵੀ ਭਾਜੀ ਟੀਕਾ ਲਵਾ ਜੀ ਕਿਸੇ ਘਰ ਜਾ ਕੇ ਤੇ ਲੱਤ ਮਾਰੇ ਤੇ ਮੈਂ ਹੀ ਵਾਪਸ, ਜੇ ਲੱਤ ਮਾਰੇ ਤੇ ਤਾਂ ਵੀ ਵਾਪਸ, ਟੀਕਾ ਲਾ ਕੇ ਥੱਲੇ ਬਾਈ ਹੁੰਦੇ।
ਅੱਛਾ ਜੀ। ਠੀਕ ਆ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਇਹਦਾ ਮੁੱਲ ਛੋਟਾ, ਮੁੱਲ ਭਾਵੇਂ ਕਰਾ ਲਓ 65 ਤੇ ਭਾਵੇਂ ਕਰਾ ਲਓ 60,
ਅੱਛਾ ਜੀ। ਲਓ ਜੀ, ਥਣ ਥੁਣ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ, ਬੜਾ ਚੰਗਾ ਲੱਗਾ ਵਾ ਥਣ।
ਭਾਵੇਂ ਚਵਾਈ ਭਾਜੀ ਮੇਰੀ ਕਿਸੇ ਡੰਗਰ ਦੀ ਗਲਤ ਹੋਵੇ ਤੇ ਵਾਪਸ ਕਰੇ।
ਅੱਛਾ ਜੀ।
ਦੁੱਧ ਮੈਂ ਪਾ ਤੇ ਪਾ ਦੀ ਹੁਣ ਵੀ ਕਿੰਨਾ ਉਹ ਨਹੀਂ ਮੈਂ ਕਹਿ ਸਕਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਘੱਟ ਵੱਧ ਸਕਦਾ ਵਾ। ਚਲੋ ਅਗਲੀ ਦੀ ਕਿਸਮਤ, ਕਿਉਂਕਿ ਸਫ਼ਰ ਦੇ ਵਿੱਚ ਥੋੜਾ ਬਹੁਤਾ ਚੱਡਾ ਤੁਸੀਂ ਚੈੱਕ ਕਰ ਸਕਦੇ ਐਨ ਐਚਐਫ ਗਾਂ ਵਰਗਾ ਹੀ ਲੱਗਾ ਵਾ।
ਹਾਂ, ਇੱਧਰ ਵੇਖੋ ਵੇਖੋ,
ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ।
ਇਹਨੇ ਭਾਜੀ ਦੁੱਧ ਕੋਲ 13 ਕਿਲੋ ਹੀ ਅੱਜ ਤੋਂ ਕੋਈ 10 ਦਿਨ ਪਹਿਲੋਂ।
ਅੱਛਾ ਜੀ।
ਸਿਰਫ ਬੰਦਿਆਂ ਦੇ ਪੁੱਠੇ ਪੁੱਠੇ ਮਰ ਗਏ, ਚੱਜ ਨਾਲ ਸੇਵਾ ਨਹੀਂ ਹੋਈ ਡੰਗਰਾਂ ਦੀ, ਤਾਂ ਦੁੱਧ ਘਟੀ। ਦੁੱਧ ਹੁਣ ਵੀ 8 ਕਿਲੋ ਹੋਊ ਕੰਡੇ ਵਾਲਾ, ਪਰ ਆਪਾਂ 7 8 ਤੋਂ ਘੱਟ ਹੀ ਕਰਕੇ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਚੰਗੀ ਸਾਂਭ ਕਰੂਗਾ ਕੋਈ ਭਰਾ ਖੜ ਕੇ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਆਹ ਵੇਖੋ, ਉਦਾਂ ਨਹੀਂ ਕੁਛ ਆਂਦੀ, ਉਹਦਾ ਸੀਲ ਠੰਡੀ ਦੀ ਜਾਵੇ, ਉਹਦੇ ਭਾਵੇਂ ਮਾਰੇ ਥੱਲੇ ਪਏ ਉਹਦਾ ਭਾਣਾ ਬਾਜ।
ਅੱਛਾ ਜੀ। ਠੀਕ ਹੈ ਜੀ। ਤੇ ਇਹਦਾ ਭਾਜੀ ਮੁੱਲ ਫਿਰ?
ਇਹਦਾ ਭਾਈ ਮੁੱਲ ਕਰੀਏ 65, ਮੁੱਲ ਕਰੀਏ 64, ਇਹ ਹਾਂ ਨਾ ਆਪਾਂ 60,000 ਦੀ ਦੇਣੀ।
ਅੱਛਾ ਜੀ। ਅੱਛਾ ਜੀ, ਸਰਦੀ ਅੰਦਰ ਸੱਠੋਂ
ਹਾਂ, 60 ਜਿੱਥੇ ਜਾਊ ਪਹੁੰਚ ਹੀ ਕਰ ਦਾਂਗੇ ਇਹਦਾ
ਪਹੁੰਚ ਫ੍ਰੀ।
ਆਫਰ।
ਫ੍ਰੀ ਪਹੁੰਚ। ਤੇ ਜੇ ਆਪਾਂ ਫ੍ਰੀ ਨਹੀਂ ਪਹੁੰਚ ਕਰਨੀ ਫਿਰ ਤਿੰਨ ਛੱਡ ਦਾਂਗੇ, ਜਾਓ 60 ਜਾਓ।
ਲਓ ਜੀ, ਵੱਡੀ ਆਫਰ ਫੇਰ। ਠੀਕ ਆ ਜੀ, ਕੋਈ ਸਿੱਧੀ ਲਊਗਾ ਤੇ।
ਸਿੱਧੀ ਲਊਗਾ ਤਿੰਨ ਛੱਡ ਦਾਂਗੇ, ਜੇ ਪਹੁੰਚ ਕਰੂ 60 ਚ ਕਰਾਂਗੇ।
ਠੀਕ ਆ, 57 ਦੀ।
ਗੱਲਾਂ ਭਾਈ ਦੱਸੀਆਂ ਚੰਗੀਆਂ ਤੇ ਸਿੱਧੀਆਂ,
ਲਓ ਜੀ, 57,000 ਦੀ ਸਿੱਧੀ, ਤੇ ਜੇ ਵੀ ਭਰਾ ਨੇ ਪਹੁੰਚ ਕਰਾਉਣੀ ਆ ਤੇ 60,000 ਦੇ ਵਿੱਚ ਪਹੁੰਚ, ਵੱਡੀ ਆਫਰ ਤੇ ਧਮਾਕਾ।
ਫਿਰ 60 ਹੀ ਹੋਊਗੀ। ਹਾਂ, ਪਰ ਮੇਰਾ ਡੰਗਰ ਭਾਈ ਕਿਸੇ ਘਰ ਚੱਲ ਜੇ, ਥਣਾਂ ਤੋਂ ਗਲਤ ਹੋਵੇ, ਕੋਈ ਭੂਰ ਮਾਰੇ, ਦੁੱਧ ਦੀ ਮੈਂ ਹੁਣ ਵੀ ਗੱਲ ਕਰਦਾ, ਨਹੀਂ ਆਪਾਂ ਗਰੰਟੀ ਦੇ ਸਕਦੇ ਪੂਰੀ ਫੁੱਲ।
ਅੱਛਾ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ।
ਜਿਹੜੀਆਂ ਟੀਕੇ ਵਾਲੀਆਂ ਭਾਈ ਆਪਾਂ ਦੱਸ ਕਹੀ ਜਾਂਦੇ ਲੈ ਟੀਕੇ ਵਾਲੀਆਂ ਦੱਸਿਆ, ਆਪਾਂ ਦੱਸ ਕੇ ਦੇਣੇ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਜੋ ਹੋਇਆ ਕਿਹਾ ਬਾਈ ਨੇ ਉਹੀ ਸੱਚ ਆ।
ਪਰ ਇਹ ਮੁੱਲ ਨਹੀਂ ਹੈ ਕਦੋਂ ਮਿਲਨੇ, ਭਾਵੇਂ ਸਾਰੀ ਵੀਡੀਓ ਵੇਖ ਵੇਖ ਕੇ ਚੈੱਕ ਕਰ ਕਰਕੇ ਲੈਣ।
ਪਿੱਛੇ ਹੀ ਸਾਨੂੰ ਇਧਰੋਂ ਹੀ ਮੜਾ।
ਬਿਲਕੁਲ ਸਹੀ ਗੱਲ ਹੈ ਜੀ। ਇਹ ਜਿਹੜੇ ਰੇਟ ਆ ਬਾਈ ਸੋਨੂ ਦੇ ਅੱਡੇ ਤੋਂ ਮਿਲਣੇ ਆ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।